ਰੈਡੀ। ਸਵੇਰ ਵੇਲੇ ਹੀ ਅੱਜ ਸਾਰੀ ਜਮਾਤ ਨੇ ਫ਼ੈਸਲਾ ਕਰ ਲਿਆ ਸੀ ਕਿ ਪੰਜਾਬੀ ਵਾਲੇ ਪੀਰੀਅਡ ਵਿੱਚ ਪੰਜਾਬੀ ਵਿਸ਼ੇ ਦੀ ਪੜ੍ਹਾਈ ਨਹੀਂ ਕਰਨੀ। ਪੰਜਾਬੀ ਵਾਲੇ ਅਧਿਆਪਕ ਨਾਲ ਗੱਲਾਂ ਹੀ ਕਰਨੀਆਂ ਹਨ। ਇਸ ਤੋਂ ਪਹਿਲਾਂ ਵੀ ਕਦੇ-ਕਦੇ ਉਹ ਇਸ ਤਰ੍ਹਾਂ ਦਾ ਫ਼ੈਸਲਾ ਕਰ ਲੈਂਦੇ ਸਨ। ਪੰਜਾਬੀ ਵਾਲੇ ਅਧਿਆਪਕ ਵੀ ਉਹਨਾਂ ਨੂੰ ਨਿਰਾਸ਼ ਨਹੀਂ ਕਰਦੇ ਸਨ। ਸਾਰੀ ਜਮਾਤ ਜਿਸ ਤਰ੍ਹਾਂ ਕਰਨ ਵਾਸਤੇ ਆਖਦੀ, ਅਰਜਨ ਸਿੰਘ ਜੀ ਉਸੇ ਤਰ੍ਹਾਂ ਹੀ ਸਾਰੇ ਪੀਰੀਅਡ ਵਿੱਚ ਕਰਦੇ ਸਨ। ਆਮ ਗਿਆਨ ਦੀਆਂ ਗੱਲਾਂ ਸੁਣਾਉਂਦੇ ਉਹ ਮਹਾਂਗਿਆਨੀ ਦਿਸਦੇ ਸਨ। ਧਾਰਮਿਕ ਗੱਲ ਕਰਦਿਆਂ ਉਹ ਕਿਸੇ ਮੰਦਰ ਜਾਂ ਗੁਰਦੁਆਰੇ ਦੇ ਸੇਵਾਦਾਰ ਜਾਪਦੇ ਸਨ। ਘਰੇਲੂ ਗੱਲਾਂ ਕਰਦਿਆਂ ਪਰਿਵਾਰ ਦੇ ਮੁਖੀ ਦਾ ਭੁਲੇਖਾ ਪਾ ਰਹੇ ਹੁੰਦੇ। ਹਰ ਸਮੇਂ ਸਾਰੇ ਬੱਚੇ ਅਰਜਨ ਸਿੰਘ ਦੀਆਂ ਗੱਲਾਂ ਵਿੱਚ ਇੰਨੇ ਮਗਨ ਹੋ ਜਾਂਦੇ ਕਿ ਉਹਨਾਂ ਨੂੰ ਪਤਾ ਹੀ ਨਾ ਲੱਗਦਾ ਕਿ ਕਦੋਂ ਪੀਰੀਅਡ ਖ਼ਤਮ ਹੋ ਜਾਂਦਾ ਅਤੇ ਅੱਧੀ ਛੁੱਟੀ ਦੀ ਘੰਟੀ ਵੱਜ ਜਾਂਦੀ। ਇਸੇ ਤਰ੍ਹਾਂ ਹੀ ਅੱਜ ਬੱਚਿਆਂ ਨੇ ਫ਼ੈਸਲਾ ਕਰ ਲਿਆ ਸੀ। ਅੱਜ ਗਿਆਨੀ ਜੀ ਤੋਂ ਕੁਝ ਨਾ ਕੁਝ ਸੁਣਨਾ ਹੈ। ਜਿਵੇਂ ਹੀ ਪੰਜਵਾਂ ਪੀਰੀਅਡ ਵੱਜਿਆ, ਬੱਚਿਆਂ ਪੂਰੀ ਤਰ੍ਹਾਂ ਤਿਆਰ ਹੋ ਗਏ। ਗਿਆਨੀ ਜੀ ਦੇ ਕਮਰੇ ਵਿੱਚ ਦਾਖ਼ਲ ਹੁੰਦਿਆਂ ਸਾਰ ਹੀ ਬੱਚਿਆਂ ਨੇ ਖੁਸ਼ੀ ਵਿੱਚ ਤਾੜੀਆਂ ਵਜਾਈਆਂ। ਅੱਜ ਮੇਰੇ ਬੱਚੇ ਬੜੇ ਖੁਸ਼ ਹਨ। ਜ਼ਰੂਰ ਕੁਝ ਨਵਾਂ ਕਰਨ ਵਾਲੇ ਹੋ। ਚਿਹਰੇ ਉੱਤੇ ਮੁਸਕਾਨ ਲਿਆਉਂਦਿਆਂ ਗਿਆਨੀ ਜੀ ਨੇ ਬੱਚਿਆਂ ਨੂੰ ਬੈਠਣ ਦਾ ਇਸ਼ਾਰਾ ਕੀਤਾ। ਸਰ ਜੀ, ਸਰ ਜੀ, ਸ਼ਿਵਾਨੀ ਕਹਿੰਦੀ ਸੀ। ਰੈਡੀ ਕਿ ਅੱਜ ਸਰ ਤੋਂ ਕੋਈ ਕਹਾਣੀ ਸੁਣਨੀ ਹੈ। ਆਖਦਿਆਂ ਸਿਮਰਨ ਨੇ ਭੋਲੇ ਜਿਹੇ ਚਿਹਰੇ ਅੱਗੇ ਦੋਵੇਂ ਹੱਥ ਕਰ ਲਏ। ਨਹੀਂ ਸਰ, ਗੁਰਤੇਜ ਕਹਿੰਦਾ ਸੀ ਕਿ ਅੱਜ ਸਰ ਤੋਂ ਖੇਡਾਂ ਬਾਰੇ ਕੁਝ ਸੁਣਨਾ ਹੈ।
ਹਿੰਮਤ ਪੂਰੇ ਭਰੋਸੇ ਨਾਲ ਬੋਲਿਆ। ਠੀਕ ਹੈ ਸਰ, ਖੇਡਾਂ ਬਾਰੇ ਕੁਝ ਸੁਣਾ ਦਿਓ। ਫਿਰ ਵੀ ਸਾਡੇ ਵੀਰਾਂ ਦੀ ਸਿਫ਼ਾਰਸ਼ ਹੈ। ਸਿਮਰਨ ਬਹੁਤੀ ਜ਼ਿੱਦ ਕਰਨ ਵਾਲੀ ਕੁੜੀ ਨਹੀਂ ਸੀ। ਚਲੋ ਠੀਕ ਹੈ, ਅੱਜ ਤੁਹਾਨੂੰ ਆਪਣੇ ਹੀ ਸ਼ਹਿਰ ਦੀ ਗੱਲ ਸੁਣਾਉਂਦੇ ਹਾਂ, ਆਖਦਿਆਂ ਗਿਆਨੀ ਜੀ ਨੇ ਅੱਖਾਂ ਮੁੰਦ ਲਈਆਂ ਅਤੇ ਫਿਰ ਆਪਣੇ ਦੋਵੇਂ ਹੱਥ ਆਪਸ ਵਿੱਚ ਰਗੜਦਿਆਂ ਆਪਣੀ ਗੱਲ ਸ਼ੁਰੂ ਕੀਤੀ। ਅੱਛਾ ਬੱਚਿਓ, ਤੁਸੀਂ ਕਦੇ ਕਾਲਜ ਵਾਲੇ ਪਾਸੇ ਗਏ ਹੋ? ਹਾਂ ਜੀ। ਚਹਿਲਾਂ ਪਿੰਡ ਨੂੰ ਜਾਈਏ ਤਾਂ ਇੱਕ ਸਕੂਲ ਅਤੇ ਦੋ ਕਾਲਜ ਆਉਂਦੇ ਹਨ। ਕਾਲਜ ਦੇ ਸਾਹਮਣੇ ਸਟੇਡੀਅਮ ਵੀ ਬਣਿਆ ਹੋਇਆ ਹੈ। ਉੱਥੇ ਸ਼ਾਮ ਨੂੰ ਮੇਰੀ ਵੱਡੀ ਭੈਣ ਖੇਡਣ ਲਈ ਆਉਂਦੀ ਹੁੰਦੀ ਸੀ। ਮੈਂ ਵੀ ਉਸ ਨਾਲ ਜਾਂਦਾ ਹਾਂ। ਉੱਥੇ ਹੋਰ ਬਹੁਤ ਸਾਰੇ ਮੁੰਡੇ ਕੁੜੀਆਂ ਆਉਂਦੇ ਹਨ। ਤਿੰਨ ਚਾਰ ਅਧਿਆਪਕ ਵੀ ਉੱਥੇ ਆਉਂਦੇ ਹਨ। ਉਹ ਵੀ ਖੇਡਣ ਵਾਲੀ ਪੁਸ਼ਾਕ ਪਾ ਕੇ ਆਉਂਦੇ ਹਨ। ਕੁਲਵਿੰਦਰ ਰੋਜ਼ ਉੱਥੇ ਜਾਂਦਾ ਹੋਣ ਕਰਕੇ ਸਵੈ ਵਿਸ਼ਵਾਸ ਨਾਲ ਭਰਿਆ ਹੋਇਆ ਸੀ। ਹਾਂ ਬੱਚਿਓ, ਇੱਕ ਸਕੂਲ, ਇੱਕ ਕਾਲਜ ਅਤੇ ਉਸ ਸਾਹਮਣੇ ਬਣੇ ਸਟੇਡੀਅਮ ਨੇ ਸਾਡੇ ਦੇਸ਼ ਨੂੰ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਦਿੱਤੇ ਹਨ, ਗਿਆਨੀ ਜੀ ਨੇ ਆਪਣੀ ਖੁੱਲ੍ਹੀ ਸਫ਼ੈਦ ਦਾੜ੍ਹੀ ਨੂੰ ਦੋਵਾਂ ਹੱਥਾਂ ਨਾਲ ਥੱਲੇ ਨੂੰ ਲਿਆਉਂਦਿਆਂ ਆਖਿਆ।